ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਅਗਰਸੈਨ ਇੰਟਰਨੈਸ਼ਨਲ ਸਕੂਲ ਵਿਖੇ ਪ੍ਰਧਾਨ ਮਦਨ ਮਿੱਤਲ ਦੀ ਅਗਵਾਈ ਸਾਲਾਨਾ ਐਥਲੈਟਿਕ ਮੀਟ ਮੈਨੁਅਲ ਫੰਕਸ਼ਨ ਕੀਤਾ ਗਿਆ। ਇਸ ਮੌਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਸੁਪੁੱਤਰ ਗੁਰਵਿੰਦਰ ਜੋੜਾ ਮਾਜਰਾ ਅਤੇ ਉਹਨਾਂ ਦੀ ਪਤਨੀ ਸੰਦੀਪ ਕੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਬੱਚਿਆਂ ਵੱਲੋਂ ਵੱਖ-ਵੱਖ ਖੇਡਾਂ ਵਿੱਚ ਭਾਗ ਲਿੱਤਾ ਗਿਆ ਅਤੇ ਰੰਗ ਬਿਰੰਗੀ ਡਰੈਸਾਂ ਵਿੱਚ ਪ੍ਰੋਗਰਾਮ ਪੇਸ਼ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਧਾਨ ਮਦਨ ਮਿੱਤਲ ਵੱਲੋਂ ਐਸੇ ਪ੍ਰੋਗਰਾਮ ਕਰਵਾਉਣ ਲਈ ਜੋ ਉਪਰਾਲਾ ਕੀਤਾ ਗਿਆ, ਉਹ ਸ਼ਲਾਘਾਯੋਗ ਹੈ। ਜੋ ਬੱਚੇ ਤੰਦਰੁਸਤ ਰਹਿਣ, ਆਪਣੇ ਬੱਚਿਆਂ ਨੂੰ ਸਪੋਰਟਸ ਖੇਡਾਂ ਵਿੱਚ ਭਾਗ ਲੈਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਬੱਚੇ ਖੇਡਾਂ ਵਿੱਚ ਧਿਆਨ ਦੇਣਗੇ ਤਾਂ ਜੋ ਨਸ਼ਾ ਦਾ ਕੋਹੜ ਹੈ, ਉਸ ਨੂੰ ਖਤਮ ਕੀਤਾ ਜਾਵੇ। ਬੱਚਿਆਂ ਵੱਲੋਂ ਆਏ ਮਹਿਮਾਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਬੱਚਿਆਂ ਵੱਲੋਂ ਰੰਗ ਬਿਰੰਗੀ ਪੋਸ਼ਾ- ਡਰੈਸਾਂ ਵਿੱਚ ਰੇਸ ਅਤੇ ਹੋਰ ਕਈ ਤਰ੍ਹਾਂ ਦੇ ਖੇਡਾਂ ਖੇਡੀ ਗਈ। ਜੇਤੂ ਖਿਡਾਰੀਆਂ ਨੂੰ ਮੈਡਲ ਪਾ ਕੇ ਸਨਮਾਨ ਕੀਤਾ ਗਿਆ। ਬੱਚਿਆਂ ਦੀ ਅੱਜ ਇਸ ਸਕੂਲ ਤੋਂ ਸ਼ੁਰੂਆਤ ਹੋਈ ਤੋਂ ਅੱਗੇ ਇੰਟਰਨੈਸ਼ਨਲ ਵੀ ਖੇਡਾਂ ਖੇਡ ਸਕਦੇ ਹਨ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਕੂਲ ਦੇ ਸਟਾਫ, ਪ੍ਰਿੰਸੀਪਲ ਸਾਹਿਬ ਨੂੰ ਅਤੇ ਬੱਚਿਆਂ ਨੂੰ ਮੁਬਾਰਕਾਂ ਦੇ ਰਿਹਾ, ਕਿਉਂਕਿ ਅੱਜ ਦਾ ਜਿਹੜਾ ਖੇਡਾਂ ਦਾ ਯੋਗਦਾਨ ਆ, ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਦਾ ਜਿਹੜਾ ਧਿਆਨ ਨਸ਼ਿਆਂ ਵੱਲੋਂ ਹਟਾਉਣ ਵਾਸਤੇ, ਇੱਕ ਖੇਡਾਂ ਵਾਸਤੇ ਲਾਉਣ ਵਾਸਤੇ, ਕਿਉਂਕਿ ਇਹਦੇ ਨਾਲ ਪੜ੍ਹਾਈ ਦੇ ਨਾਲ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ ਅਤੇ ਖੇਡਾਂ 'ਚ ਸਰਕਾਰ ਦੀ ਜਿਹੜੀ ਪਾਲਿਸੀ ਆ, ਉਹ 'ਚ ਨੌਕਰੀਆਂ ਵੀ ਬਹੁਤ ਚੰਗੀਆਂ ਮਿਲ ਰਹੀਆਂ ਨੇ। ਸਾਡੇ ਪਹਿਲਾਂ ਵੀ ਹਰ ਸਾਲ ਬੱਚੇ ਪੰਜਾਬ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਖੇਲ ਕੇ ਆਉਂਦੇ ਨੇ। ਮੇਰਾ ਮਨ ਸੀ ਵੀ ਅਥ- ਅਸੀਂ ਛੋਟੇ ਬੱਚਿਆਂ ਦੀ ਐਥਲੈਟਿਕ ਮੀਟ ਕਰਾਈਏ। ਮੈਂ ਬਾਕੀ ਸਕੂਲਾਂ ਨੂੰ ਵੀ ਬੇਨਤੀ ਕਰੂੰਗਾ ਵੀ ਛੋਟੇ ਬੱਚਿਆਂ ਤੋਂ ਇੱਕ ਬੰਦੇ ਦੀ ਚੈਨ ਬਣਦੀ ਹੈ, ਖੁਸ਼ੀ ਹੁੰਦੀ ਹੈ ਜਦੋਂ ਦੂ- ਦੂਜੇ ਸ- ਦੇਖਦੇ ਨੇ ਬੱਚੇ ਇੱਕ ਦੂਜੇ ਨੂੰ, ਵੀ ਐਵੇਂ ਹੀ ਐਥਲੈਟਿਕ ਮੀਟ ਹਰ ਸਕੂਲ ਦਾ ਛੋਟੇ ਬੱਚਿਆਂ ਦੀ ਜ਼ਰੂਰ ਕਰਾਓ। ਮੈਂ ਇੱਕ ਵਾਰੀ ਫੇਰ ਸਾਡੇ ਸਟਾਫ ਨੂੰ, ਸਾਰੇ ਨੂੰ, ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਅੱਜ ਬੜੀ खुशी का दिन है कि ਅਸੀਂ ਅੱਜ ਐਨੂਅਲ ਐਥਲੈਟਿਕ ਮੀਟ, जो सब जूनियर ग्रुप है नर्सरी से सेकंड क्लास के लिए, उसके लिए आज ऑर्गेनाइज़ की गई है स्कूल के अंदर और ये बहुत ही खुशी का मौका है हमारे लिए भी। और हम सभी से रिक्वेस्ट करते हैं कि जो आगे भी सभी स्कूल्स जो है इस चीज़ को ऑर्गेनाइज़ करें, ताकि बच्चों के अंदर अपने सेहत के प्रति ध्यान भी रहे और नशे से भी दूर बचा जा सके, जो कि आज स्कूल, जो भी स्कूल के लिए, शहर के लिए या कहीं के लिए भी जो एक कर्ज बनता जा रहा है सभी जगह जगह कि बच्चे नशे से पकड़े जा रहे हैं, उनसे दूर रखा जा सके सभी को। यह ਸਾਡੀ सबसे विनती है कि बच्चों के अंदर जागरूकता पैदा करें कि खेल के प्रति, कि अपनी सेहत के प्रति और अपने देश के प्रति। अगर इससे सोचेंगे तो अपने देश के प्रति हम बहुत बड़ा एक योगदान दे सकेंगे। Thank you.
'ਚ ਆਪਾਂ ਅਗਰਸੈਨ ਇੰਟਰਨੈਸ਼ਨਲ ਸਕੂਲ ਵਿੱਚ ਆਏ ਹਾਂ। ਅ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਨੇਜਮੈਂਟ ਕਮੇਟੀ ਦਾ, ਚੇਅਰਮੈਨ ਜੀ ਮਦਨ ਮਿੱਤਲ ਜੀ ਤੇ ਸਾਰੀ ਮੈਨੇਜਮੈਂਟ ਕਮੇਟੀ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸੱਦਾ ਦਿੱਤਾ ਹੈ ਤੇ ਮੈਂ ਤੇ ਮੇਰੀ ਧਰਮ ਪਤਨੀ ਅਸੀਂ ਇੱਥੇ ਆਏ ਹਾਂ ਤੇ ਖੇਡਾਂ ਅ, ਇੱਥੇ ਐਨੂਅਲ ਮੀ ਐਥਲੈਟਿਕ ਮੀਟ ਹੋ ਰਿਹਾ ਸਬ ਜੂਨੀਅਰ ਗਰੁੱਪ ਦਾ। ਖੇਡਾਂ ਸਾਡੇ ਅ, ਬੱਚਿਆਂ ਲਈ ਬਹੁਤ ਜ਼ਰੂਰੀ ਨੇ, ਜਿੱਥੇ ਅਕੈਡਮਿਕ ਅ, ਜ਼ਰੂਰੀ ਹੈ, ਉੱਥੇ ਨਾਲ ਨਾਲ ਖੇਡਾਂ ਦਾ ਵੀ ਬਹੁਤ ਮਹੱਤਵ ਹੈ, ਜਿਹਦੇ ਨਾਲ ਮੈਂਟਲ ਅਤੇ ਫਿਜ਼ੀਕਲ ਸਟਰੈਂਥ ਬੱਚਿਆਂ ਦੇ ਵਿੱਚ ਆਉਂਦੀ ਹੈ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮਦਨ ਮਿੱਤਲ ਜੀ ਅਤੇ ਪੂਰੀ ਮੈਨੇਜਮੈਂਟ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦਾ ਦਿੱਤਾ। ਧੰਨਵਾਦ।
ਹਰਸ਼ਿਤਾ ਅਰੋੜਾ।
ਹਾਂ,
ਹਰਸ਼ਿਤਾ ਅਰੋੜਾ।
ਹਰਸ਼ਿਕਾ ਰਾਓ, ਕੀ ਕਹਿਣਾ ਚਾਹੁੰਦੇ ਹੋ ਪ੍ਰੋਗਰਾਮ ਅੱਜ ਐਨੂਅਲ ਫੰਕਸ਼ਨ ਹੈ?
ਬਹੁਤ ਅੱਛਾ ਲੱਗ ਰਿਹਾ ਹੈ ਪ੍ਰੋਗਰਾਮ ਦੇਖ ਕੇ। ਬਹੁਤ ਸਾਰੇ ਬੱਚੇ ਵੀ ਹੈ, ਸਪੋਰਟਸ ਵੀ, ਗੇਮਸ ਵੀ ਹੋਣਗੀਆਂ, ਬਹੁਤ ਮਜ਼ਾ ਆਏਗਾ। ਬਹੁਤ ਅੱਛਾ ਲੱਗ ਰਿਹਾ।
ਕੀ ਕਹੇ, ਛੋਟੇ ਬੱਚਿਆਂ ਨੂੰ ਬੱਚਿਆਂ ਨੂੰ ਕਰਾਉਣਾ ਚਾਹੀਦਾ ਪ੍ਰੋਗਰਾਮ ਇਹ?
ਹਾਂਜੀ।
ਛੋਟੇ ਬੱਚਿਆਂ ਨੂੰ ਪ੍ਰੋਗਰਾਮ ਕਰਾਉਣਾ ਚਾਹੀਦਾ ਇਹ?
ਹਾਂਜੀ, ਸਾਰੇ ਬੱਚੇ ਪ੍ਰੋਗਰਾਮ ਕਰ ਰਹੇ ਨੇ, ਬਹੁਤ ਅੱਛਾ ਲੱਗ ਰਿਹਾ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।